ਪਿੰਦਰ ਪੁੱਤ।
ਹਾਂਜੀ।
ਤੂੰ ਮੈਂ ਹੁਣ ਇੱਥੇ ਬੈਠਾ ਵਾਂ ਤੇ ਮੈਂ ਡਈ ਹਾਂ ਤੁਹਾਡੀਆਂ ਗੱਲਾਂ ਸੁਣਨ, ਮੈਂ ਰਸੋਈ ਵੱਲ ਨੂੰ ਗਈ ਹਾਂ, ਡਰਾਇੰਗ ਰੂਮ 'ਚ ਕਿਹਦੇ ਜਨਮ ਦਿਨ ਦੀਆਂ ਗੱਲਾਂ ਕਰਨ ਡਈ?
ਉਹ ਮੰਮੀ ਨਵਦੀਪ ਦੇ ਭਰਾ ਦਾ ਏ।
ਅੱਛਾ।
ਤੇ ਕਹਿਣ ਡਈ ਜਾਣਾ, ਤੇ ਮੈਂ ਕਿਹਾ ਵੀ ਕੋਈ ਚੀਜ਼ ਚੂਜ਼ ਲੈ ਜਾਂਗੇ, ਚੱਲ ਸਰਪ੍ਰਾਈਜ਼ ਦਵਾਂਗੇ, ਕੇਕ ਕੂਕ ਲੈ ਜਾਂਗੇ, ਹੋਰ ਕੀ ਹੈ ਹਨਾ।
ਲੈ ਪੁੱਤ।
ਚੱਲ ਮੰਮੀ ਖੁਸ਼ ਹੋ ਜਾਏਗਾ ਨਿਆਣਾ ਇੰਨੇ ਚ ਹੀ।
ਨਾ ਪੁੱਤ, ਜਾਓ ਚੱਜ ਦੀਆਂ ਚੀਜ਼ਾਂ ਲੈ ਕੇ ਜਾਇਓ, ਇਹ ਨਾ ਹੋਏ ਵੀ ਉੱਥੇ ਬਾਹਾਂ ਲਮਕਾਉਂਦੇ ਚੱਲ ਜਿਓ।
ਨਹੀਂ ਨਹੀਂ, ਤੱਜੇ ਦਾ ਕਹਿਣ ਡਿਆ ਵਾਂ ਕਿ।
ਮੈਂ ਤਾਂ ਨਹੀਂ ਨਹੀਂ ਤੇ ਕੋਈ ਸੋਨੇ ਦੀ ਚੀਜ਼ ਲੈ ਜਾ, ਤੇ ਜੇ ਉਹਨੂੰ ਪੁੱਛ ਲੈ ਜਿੱਦਾਂ ਨਾ ਕਹਿੰਦੀ ਹੈ।
ਉਹ ਮੰਮੀ ਸੋਨੇ ਦੀ ਚੀਜ਼?
ਹਾਂ, ਹਾਏ ਹਾਏ, ਫੇਰ ਕੀ ਪੁੱਤ, ਇੱਕ ਨਿਆਣਾ ਸਰਫੇ ਜਿਹੇ ਦਾ ਮੁੰਡਾ ਵਾ, ਨਾ ਕੋਈ ਹੋਰ ਤੇਰੀ ਰਿਸ਼ਤੇਦਾਰੀ ਇੰਨੀ ਹੈ।
ਚਲੋ ਮੰਮੀ ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਜਨਮ ਦਿਨਾਂ ਤੇ ਕੌਣ ਸੋਨੇ ਦੀਆਂ ਚੀਜ਼ਾਂ ਪਾਉਂਦਾ?
ਚੱਲ ਉਹਨੂੰ ਪੁੱਛ ਲਈ, ਹਾਂ ਜੇ ਉਹ ਕਹੇਗੀ ਤਾਂ ਲੈ ਜੀ, ਨਹੀਂ ਤੇ ਚਾਂਦੀ ਦੀ ਚੈਨੀ ਬਣਾ ਕੇ ਲੈ ਜੀ, ਨਾਲ ਕੇਕ ਲੈ ਜੀ, ਨਾਲ ਇੱਕ ਸੂਟ ਲੈ ਜੀ, ਨਾਲ ਪੁੱਤ ਪੱਗ ਜ਼ਰੂਰ ਲੈ ਕੇ ਜਾਈ।
ਚਲੋ ਮੰਮੀ ਜੇ ਕਹਿੰਦੇ ਸੂਟ ਲੈ ਜਾਂਗੇ।
ਆਹੋ, ਪੱਗ ਵੀ ਖੜੀ ਦੀ ਹੁੰਦੀ ਹੈ ਪੁੱਤ।
ਚਲੋ ਕੋਈ ਨਹੀਂ, ਲੈ ਜਾਂਗੇ।
ਆਹੋ, ਤੇ ਜੇ ਆਨਾ ਵਾ ਤੇ ਮੈਂ ਨਾਲ ਚੱਲਾਂ।
ਮੰਮੀ ਤੁਸੀਂ ਚਲੋ ਵੇਖ ਲਓ, ਜਿੱਦਾਂ ਮਰਜ਼ੀ ਕਰ ਲਓ, ਜੇ ਜਾਣਾ ਤੇ ਚੱਲ ਫਿਰਿਓ।
ਮੈਂ ਇਹ ਨਾ ਮਾੜੀਆਂ ਮੋਟੀਆਂ ਚੀਜ਼ਾਂ ਲੈ ਕੇ ਚੱਲ ਜਿਓ ਤੇ ਉੱਥੇ ਫੇਰ ਉੱਥੇ ਕੋਈ ਆਂਢ ਗੁਆਂਢ ਵੇਖੇ ਤੇ ਚੰਗੇ ਨਹੀਂ ਲੱਗੀਦਾ ਹੈਗਾ।
ਐਉਂ ਕਰਨੇ ਆ, ਆਪਾਂ ਸਾਰੇ ਜਾਣੇ ਜਾਵਾਂਗੇ ਨਹੀਂ ਤੇ।
ਹਾਂ। ਨਾ ਨਾ ਪੁੱਤ, ਅਸੀਂ ਉੱਥੇ ਕੀ ਕਰਨਾ, ਤੁਸੀਂ ਸਗੋਂ ਇਕੱਲੇ ਹੀ ਜਾਇਓ। ਬਹੁਤੀ ਗੱਲ ਤੇ ਮੈਂ ਤੁਹਾਡੇ ਨਾਲ ਚੱਲ ਜਾਂਗੀ ਸ਼ਹਿਰ ਤੱਕ, ਜਿਹੜੀ ਜਿਹੜੀ ਚੀਜ਼ ਲੈਣੀ ਮੈਂ ਤੁਹਾਨੂੰ ਲੈ ਦਾਂਗੀ।
ਜੇ ਮੰਮੀ ਚੱਲ ਜਾਓਗੇ ਤੇ ਫਿਰ ਕੀ ਹੋ ਚੱਲਾਂਗਾ?
ਨਹੀਂ ਪੁੱਤ, ਹੁਣ ਘਰ ਵੀ ਕਿਸੇ ਕੋਈ ਕੰਮ ਕਾਰ ਸੌ ਹੁੰਦੇ ਆ।
ਤੁਸੀਂ ਹੋਰ ਮੰਮੀ ਕਿੱਥੇ ਜਾਣਾ ਵਾ, ਨਾ ਸਾਡੀ ਕੋਈ ਭੈਣ ਏ।
ਉਹ ਚੱਲ ਕੋਈ ਨਹੀਂ, ਆ ਜਨਮ ਦਿਨ ਦਾ ਭੁਗਤਾਓ, ਆਪਾਂ ਕਿਸੇ ਦਿਨ ਦੋਵੇਂ ਜਣੇ ਜਾ ਕੇ ਤੇ ਰਾਤ ਰਹਿਵਾਂਗੇ।
ਚਲੋ ਵੇਖ ਲਿਓ, ਦੋਵੇਂ ਨੂੰ ਸੱਸ ਦੋਵੇਂ ਨੂੰ ਸੱਸ ਚੱਲ ਜਿਓ ਤੇ ਮੈਂ ਤੇ ਡੈਡੀ ਇੱਥੇ ਹੱਥ ਸਾੜਦੇ ਰਵਾਂਗੇ।
ਹਨਾ, ਪਤਾ ਕੀ? ਉਹ ਨਹੀਂ ਨਹੀਂ, ਨੋ ਸੱਸ ਨੇ ਨਹੀਂ ਜਾਣਾ, ਆਪਾਂ ਮੈਂ ਤੇਰੇ ਡੈਡੀ ਨਾਲ ਲੈ ਕੇ ਜਾਵਾਂਗੀ।
ਆਹੋ। ਚਲੋ ਕੋਈ ਨਹੀਂ, ਵੇਖ ਲਿਓ ਜਿੱਦਾਂ ਮਰਜ਼ੀ ਕਰ ਲਿਓ।
ਪਤਾ ਤੁਸੀਂ ਤਾਂ ਅੱਗੇ ਕਈ ਵਾਰੀ ਗਏ, ਸਾਡੇ ਕੋਲ ਜਾਇਆ ਹੀ ਨਹੀਂ ਜਾਂਦਾ ਹੈਗਾ।
ਆਹੋ ਨਹੀਂ, ਤੱਜੇ ਤੇ ਕਹਿਣ ਡਿਆ ਵਾਂ ਕਿ ਬੰਦਾ ਜਾਇਆ ਏ ਤੇ ਵਧੀਆ ਲੱਗਦਾ।
ਆਹ ਤੇ ਹੋਰ ਪੁੱਤ।
ਤੇ ਬਾਕੀ ਕੋਈ ਗੱਲ ਨਹੀਂ, ਤੁਸੀਂ ਨਵਦੀਪ ਨਾਲ ਆਪ ਹੀ ਕਰ ਲਓ ਗੱਲ, ਜਿਹੜੀ ਕੋਈ ਚੀਜ਼ ਲੈਣੀ ਹੋਏਗੀ ਨਾ ਤੇ ਉਹਨੂੰ ਦੱਸ ਦਿਓ। ਤੇ ਤੁਸੀਂ ਕਿੱਥੇ ਮੰਮੀ ਨਾਲ ਜਾਓਗੇ, ਮੁੜ ਕੇ ਧੁੱਪ ਹੈਗੀ ਇੰਨੀ, ਗਰਮੀ ਵੇਖੋ ਕਿੰਨੀ ਏ।
ਪਰ ਮੈਂ ਤਾਂ ਨਾਲ ਜਾਨੀ ਆ ਵੀ ਇਹ ਨਾ ਹੋਏ ਵੀ ਉੱਥੇ ਰਹਿੰਦ ਖੂੰਹਦ ਇਕੱਠਾ ਕਰਕੇ ਲੈ ਜਿਓ।
ਤੇ ਜੇ ਲੈ ਦੱਸ ਮੰਮੀ ਹੀ ਨਿਆਣੇ ਆ ਭਲਾ, ਐਵੇਂ ਰਹਿੰਦ ਖੂੰਹਦ ਲੈ ਜਾਣਾ ਏ। ਤੇ ਨਾਲੇ ਹਾਂ, ਉਹਨਾਂ ਤੁਹਾਡੇ ਵੱਲੋਂ ਵੀ ਕਿਹਾ ਸੀ ਵੀ ਲੈ ਕੇ ਆਇਓ ਨਾਲ।
ਉਹ ਚੱਲ ਕੋਈ ਨੀ ਪੁੱਤ, ਜਾਣ ਦੀ ਤੇ ਕੋਈ ਗੱਲ ਨਹੀਂ, ਹੁਣ ਸੜਕ ਦੇ ਉੱਤੇ ਘਰ ਆ, ਕੋਈ ਨਾ ਕੋਈ ਆਏ ਗਏ ਵਾਲਾ ਘਰ ਆ, ਆ ਜਾਂਦਾ ਵਾ। ਅਸੀਂ ਘਰ ਰਹਿੰਦੇ ਆ ਤੇ ਤੁਸੀਂ ਦੋਵੇਂ ਜੀ ਹੁਣ ਹੋ ਆਓ, ਆਪਾਂ ਬਾਅਦ ਚ ਚੱਲ ਜਾਂਗੇ।
ਚਲੋ ਕੋਈ ਗੱਲ ਨਹੀਂ, ਤਾਂ ਹਾਂ ਨਵਦੀਪ ਉਧਰ ਜੇ ਕਰ ਲਓ ਜੇ ਕੋਈ ਸਲਾਹ ਕਰਨੀ ਜੇ ਤੇ।
ਚੱਲ ਮੈਂ ਉਹਨੂੰ ਵੀ ਇਹੋ ਹੀ ਕਹਿਣਾ ਸੀ ਉਦਾਂ, ਜੇ ਆਨਾ ਵਾ ਤਾਂ ਉਹਨੂੰ ਵੀ ਕਹਿ ਦਿੰਨੀ।
ਵੇਖ ਲਓ, ਆਪਣੀ ਮਰਜ਼ੀ ਕਰ ਲਓ।
ਚੱਲ ਜਾਨੀ ਆ ਭਲਾ।
ਲੈ ਮੇਰੀ ਧੀ ਤਿਆਰ ਹੋ ਗਈ ਆ।
ਹਾਂਜੀ ਮੰਮੀ, ਹੋ ਗਈ।
ਤੇ ਸੂਟ ਪੁੱਤ ਪਹਿਲਾਂ ਹੀ ਪਾ ਲਿਆ, ਜਿਹੜਾ ਨਵਾਂ ਸਵਾਇਆ ਉਹ ਪਾ ਲੈਣਾ।
ਮੰਮੀ, ਉਹ ਬੜਾ ਜ਼ਿਆਦਾ ਭਾਰਾ ਵਾ, ਜਨਮ ਦਿਨ ਤੇ ਤੇ ਮੈਂ ਜਾਣਾ ਵਾ, ਤੇ ਕੋਈ ਗੱਲ ਨਹੀਂ, ਇਹੋ ਠੀਕ ਵਾ।
ਪੁੱਤ ਉੱਥੇ ਤੇਰੇ ਨਾਨਕੇ ਵੀ ਆਏ ਹੋਣੇ, ਭੂਆ ਵੀ, ਮਾਸੀਆਂ ਵੀ ਆਈਆਂ ਹੋਣੀਆਂ, ਤੇ ਉਹਨਾਂ ਨੇ ਕਹਿਣਾ ਵਾ ਸੱਸ ਨੇ ਪਹਿਲੇ ਪਾ ਕੇ ਘੱਲ ਦਿੱਤਾ ਵਾ।
ਮੰਮੀ, ਉਹਨਾਂ ਨੂੰ ਸਾਰਾ ਕੁਝ ਪਤਾ ਵਾ ਵੀ ਤੁਸੀਂ ਕਿੰਨੇ ਚੰਗੇ ਹੋ, ਕੋਈ ਨਹੀਂ ਕੁਝ ਕਹਿੰਦਾ ਹੈਗਾ। ਨਾਲੇ ਇੱਕ ਦੋ ਵਾਰੀ ਤੇ ਮੈਂ ਪਹਿਲਾਂ ਪਾਇਆ, ਪਹਿਲਾਂ ਮੈਂ ਕਿਤੇ ਕਿੰਨੀ ਕੁ ਵਾਰੀ ਪਾ ਲਿਆ ਵਾ, ਤੇ ਕੋਈ ਨਹੀਂ, ਉਹ ਫੇਰ ਹੋਰ ਕੋਈ ਫੰਕਸ਼ਨ ਆਊਗਾ ਤੇ ਉੱਤੇ ਪਾ ਲਾਂਗੇ।
ਤੇ ਮੈਂ ਕੀਤੀ ਕੱਲ ਪਿੰਦਰ ਨਾਲ ਗੱਲ।
ਹਾਂਜੀ।
ਮੈਂ ਪੁੱਤ ਜੇ ਜਾਣਾ ਵਾ ਤੇ ਚੱਜ ਨਾਲ ਜਾਇਓ, ਐਵੇਂ ਨਾ ਬਾਹਾਂ ਲਮਕਾਉਂਦੇ ਚੱਲ ਜਿਓ। ਤੇ ਉੱਥੋਂ ਜਾਂਦੀ ਜਾਂਦੀ ਵਧੀਆ ਕੇਕ ਲਵੀਂ।
ਨਹੀਂ।
ਪਹਿਲਾਂ ਉਹਨੂੰ ਮੈਂ ਕਿਹਾ ਸੀ, ਉਹਨੇ ਆਰਡਰ ਕੀਤਾ ਹੋਣਾ ਉਹਨੂੰ ਦੁਕਾਨ ਵਾਲੇ ਨੂੰ, ਤੇ ਲੈ ਜਿਓ ਜਾਂਦੇ ਆ, ਤੇ ਨਾਲ ਕੱਪੜੇ ਬਣਾ ਲਿਓ, ਪੱਗ ਲੈ ਲਿਓ, ਤੇ ਨਾਲ ਕੋਈ ਜੇ ਜੀ ਕਰਦਾ ਵਾ ਤਾਂ ਉੱਥੋਂ ਛਾਪ ਜਾਂਦੇ ਜਾਂਦੇ ਸੁਨਿਆਰੇ ਕੋਲ ਲੈ ਲਿਓ, ਤੇ ਜੇ ਜੀ ਕਰਦਾ ਤੇ ਭਾਵੇਂ ਕੋਈ ਚਾਂਦੀ ਦੀ ਚੀਜ਼ ਲੈ, ਜਿਹੜੀ ਤੁਹਾਡਾ ਜੀ ਕਰਦਾ।
ਨਹੀਂ ਨਹੀਂ ਮੰਮੀ, ਹੁਣ ਨਹੀਂ ਇੰਨਾ ਖਰਚਾ ਕਰਨਾ। ਜਿਹੜੀ ਵੀ ਕੋਈ ਚੀਜ਼ ਪਾਉਣੀ ਹੋਊਗੀ ਨਾ, ਉਹਦੇ ਵਿਆਹ ਤੇ ਪਾ ਦਾਂਗੇ, ਤੇ ਹੁਣ ਤੇ ਜਨਮ ਦਿਨ ਹੀ ਆ।
ਵੇਖ ਕਿੱਡੀ ਸਿਆਣੀ ਆ, ਆਪਣੇ ਘਰ ਦਾ ਹੀ ਸੋਚਦੀ ਆ, ਕਿਤੇ ਉਹਨਾਂ ਬਾਰੇ ਵੀ ਸੋਚ ਲਿਆ ਕਰ। ਪੁੱਤ ਉਦੋਂ ਤਾਂ ਮੈਂ ਆਪਣੀ ਧੀ ਨੂੰ ਕੈਂਠਾ ਬਣਾ ਕੇ ਦੇਣਾ ਵਾ ਵੀ ਆਪਣੇ ਭਰਾ ਦੇ ਵਿਆਹ ਤੇ ਪਾ ਕੇ ਆ, ਇਹ ਥੋੜਾ ਨਿੱਕੀ ਮੋਟੀ ਚੀਜ਼ ਨਾਲ ਵਿਆਹ ਵੇਖ ਕੇ ਆ ਜਾਏਗੀ।
ਚਲੋ ਮੰਮੀ ਕੋਈ ਨਹੀਂ, ਹੁਣ ਕੱਪੜੇ ਬਣਾ ਲੈਣੇ, ਕੇਕ ਉਹਦੇ ਵਾਸਤੇ ਲੈ ਜਾਣਾ ਵਾ, ਤੇ ਉਹਨੇ ਇੰਨੇ 'ਚ ਹੀ ਖੁਸ਼ ਹੋ ਜਾਣਾ ਵਾ।
ਅੱਛਾ, ਤੂੰ ਤੇ ਹੋਰ ਆਨੀ ਆ ਵੀ ਘੱਟ ਤੋਂ ਘੱਟ ਚੀਜ਼ ਲੈ ਕੇ ਜਾਵਾਂ ਤੇ ਖਰਚਾ ਨਾ ਹੋਵੇ। ਪਤਾ ਨੀ ਤੂੰ ਇੰਨੀ ਕੰਜੂਸ ਕਿਉਂ।
ਮੰਮੀ, ਆਪਣੇ ਘਰ ਦਾ ਵੀ ਸੋਚਣਾ ਚਾਹੀਦਾ ਵਾ, ਇਹ ਥੋੜੀ ਕਿ ਜੇ ਹੁਣ ਚਾਰ ਪੈਸੇ ਹੈਗੇ ਤੇ ਉਹਨਾਂ ਨੂੰ ਖਾ ਉਡਾ ਹੀ ਲਓ।
ਚੰਗਾ ਧੀਏ, ਹੁਣ ਜਾਂਦੀ ਜਾਂਦੀ ਲੈ ਜਾਵੀਂ, ਇਹ ਨਾ ਹੋਏ ਵੀ ਓਦਾਂ ਹੀ ਮੈਨੂੰ ਮਖੌਲ ਕਰਾਵੇਂ ਉੱਥੋਂ।
ਚੱਲ ਮੰਮੀ, ਫਿਰ ਮੈਂ ਸੋਨੇ ਦੀ ਨਹੀਂ ਕੋਈ ਚੀਜ਼ ਖੜਨੀ ਹੈਗੀ, ਚਾਂਦੀ ਦੀ ਚੈਨੀ ਬਣਾ ਕੇ ਲੈ ਜਾਵਾਂਗੀ ਉਹਦੇ ਵਾਸਤੇ।
ਚੱਲ ਪੁੱਤ ਤੇਰੀ ਮਰਜ਼ੀ, ਮੈਂ ਤਾਂ ਤੈਨੂੰ ਕਿਹਾ ਵਾ, ਪਰ ਹੁਣ ਜੋ ਤੇਰਾ ਜੀ ਕਰਦਾ ਲੈ ਜਾਈਂ, ਸੱਖਣੀ ਨਾ ਜਾਵੀਂ।
ਨਹੀਂ ਨਹੀਂ ਕੋਈ ਨਹੀਂ, ਮੈਂ ਲੈ ਕੇ ਹੀ ਜਾਵਾਂਗੀ।
ਚੱਲ ਚੰਗਾ ਪੁੱਤ ਫਿਰ।
ਉਦਣ ਵੈਸੇ ਮੰਮੀ ਕਿੰਨੇ ਚੰਗੇ ਆ, ਨਹੀਂ ਤੇ ਕਈ ਸੱਸਾਂ ਹੁੰਦੀਆਂ ਵਾ ਨਾ, ਝੱਟ ਹੀ ਮੂੰਹ ਬਣਾ ਕੇ ਬਹਿ ਜਾਂਦੀਆਂ ਵਾ ਕਿ ਇਹ ਆਪਣੇ ਪੇਕੇ ਚੱਲੀ ਆ, ਤੇ ਪਹਿਲਾਂ ਹੀ ਕਹਿ ਦੇਣਗੀਆਂ ਵੀ ਉੱਥੇ ਕੁਝ ਲੈ ਕੇ ਨਾ ਜਾਈਂ, ਤੇ ਇਹ ਮੈਨੂੰ ਪੱਕੀ ਕਰਦੇ ਰਹਿਣਗੇ ਕਿ ਉੱਥੇ ਚੱਜ ਸਵਾਦ ਨਾ ਜਾਈਂ, ਵਧੀਆ ਵਧੀਆ ਚੀਜ਼ਾਂ ਲੈ ਕੇ ਜਾਈਂ। ਚੱਲ ਚੰਗਾ ਸਗੋਂ ਮੈਨੂੰ ਕਿਸੇ ਚੀਜ਼ ਤੋਂ ਰੋਕਦੇ ਤੇ ਨਹੀਂ ਨਾ, ਇਦਾਂ ਦੀ ਸੱਸ ਚਾਹੀਦੀ ਸਾਰਿਆਂ ਦੀ।
ਉਹ ਜਸਵਿੰਦਰ, ਪਾਣੀ ਲਿਆਈ ਘੁੱਟ। ਉਹ ਲੈ ਆ ਘੁੱਟ ਪਾਣੀ, ਕਦੋਂ ਦਾ ਤੈਨੂੰ ਕਹਿਣ ਡਿਆ ਵਾਂ।
ਆ ਗਏ ਆ ਗਏ ਆ।
ਪਿੰਦਰ ਹੋਣੀ ਕਿੱਥੇ ਆ?
ਪਿੰਦਰ ਹੁਣੀ ਅੱਜ ਗਏ ਆਪਣੇ ਸਹੁਰੇ।
ਸਹੁਰੇ ਗਿਆ ਵਾ?
ਅੱਜ ਜਨਮ ਦਿਨ ਹੀ ਉਹਦੇ ਸਾਲੇ ਦਾ।
ਦੋਵੇਂ ਗਏ ਹੋਣੇ ਆ।
ਆਹ ਦੋਵੇਂ ਗਏ, ਕਹਿਣ ਤਾਂ ਡਿਆ ਮੈਨੂੰ ਵੀ, ਤੇ ਮੈਂ ਕਿਹਾ ਚੱਲ ਕੋਈ ਨੀ ਪੁੱਤ ਤੁਸੀਂ ਹੋਵੋ, ਅਸੀਂ ਬਾਅਦ ਚ ਕਿਤੇ ਹੋਵਾਂਗੇ।
ਹੂੰ।
ਉਹ ਤਾਂ ਗੱਲ ਤੇਰੀ ਠੀਕ ਆ, ਮੈਨੂੰ ਤਾਂ ਯਾਰ ਫਿਕਰ ਹੀ ਲੱਗਾ ਰਹਿੰਦਾ ਹਰ ਵੇਲੇ।
ਹਾਏ ਹਾਏ, ਕਿਹੜੀ ਗੱਲ ਦਾ ਫਿਕਰ ਵਾ?
ਮੈਂ ਨਾ ਵੀ ਕਿਤੇ ਨੂੰਹ ਪੁੱਤ ਨੂੰ ਪਤਾ ਹੀ ਨਾ ਲੱਗ ਜੇ ਵੀ ਇੰਨਾ ਕਰਜ਼ਾ ਵਾ ਸਿਰ ਤੇ, ਬਦਨਾਮੀ ਬੜੀ ਹੋਣੀ ਆ।
ਐਵੇਂ ਪਤਾ ਲੱਗ ਜੇਗਾ? ਮੈਂ ਪਤਾ ਲੱਗਣ ਹੀ ਨਹੀਂ ਦੇਣਾ ਹੈਗਾ। ਮੈਂ ਉਹਨੂੰ ਖੁਸ਼ੀ ਇੰਨੀ ਕਿ ਰੱਖਣੀ ਹੈ, ਉਹ ਰਵੇ ਖੁਸ਼ੀ ਖੁਸ਼ੀ ਚ, ਆਪੇ ਹੀ ਸਹਿਜੇ ਸਹਿਜੇ ਲਾ ਲੈਣਾ ਵਾ, ਕੋਈ ਗੱਲ ਨਹੀਂ। ਤੁਸੀਂ ਐਵੇਂ ਬਿਮਾਰ ਬਮੂਰ ਨਾ ਹੋ ਜਿਓ ਕਿਤੇ। ਅੱਜ ਉਹਦੇ ਭਰਾ ਦਾ ਹੀ ਜਨਮ ਦਿਨ, ਮੈਂ ਤਾਂ ਕਿਹਾ ਸੋਨੇ ਦੀ ਚੀਜ਼ ਲੈ ਜਾ, ਪਰ ਉਹ ਪਤਾ ਮੈਨੂੰ ਕੀ ਆਂਦੀ? ਆਂਦੀ ਮੈਂ ਚਾਂਦੀ ਦੀ ਲੈ ਜਾਣੀ ਹੈ, ਵਿਆਹ ਤੇ ਹੀ ਖੜਾਂਗੀ ਕੋਈ ਸੋਨੇ ਦੀ ਚੀਜ਼। ਤੇ ਮੈਂ ਤੇ ਬਥੇਰੀ ਖੁਸ਼ ਰਹਿਣੀ, ਹੋਰ ਮੈਂ ਕਿੰਨਾ ਰੱਖਾਂ?
ਖੁਸ਼ ਤੇ ਰੱਖਣੀ ਆ ਨਾ, ਤੇ ਉਧਰ ਹੁਣ ਬੈਂਕਾਂ ਵਾਲਿਆਂ ਨੇ ਵੀ ਨਾ ਪੂਰੀਆਂ ਤਿਆਰੀਆਂ ਖਿੱਚੀਆਂ ਵਾ ਸਾਨੂੰ ਕਾਬੂ ਕਰਨ ਵਾਸਤੇ। ਮੈਂ ਟਾਈਮ ਕੱਟਣ ਡਿਆ ਇੱਧਰ ਉਧਰ ਹੋ ਕੇ, ਫੋਨ ਆਉਂਦੇ ਮੈਂ ਫੋਨ ਨਹੀਂ ਚੁੱਕਦਾ।
ਤੇ ਗੱਲ ਸੁਣੋ, ਕੋਈ ਪੁੱਠ ਸਿੱਧ ਕਰ ਲਓ ਫਿਰ।
ਉੱਠ ਸਿੱਧਾ ਹੁਣ ਕਿਹੜੀ ਕਰੀਏ? ਕੋਈ ਬੈਂਕ ਰਹਿ ਨਹੀਂ ਗਈ ਜਿੱਥੋਂ ਕਰਜ਼ਾ ਨਹੀਂ ਲਿਆ। ਕਦੀ ਕਿਸੇ ਤੋਂ ਲੈ ਲਿਆ, ਕਦੀ ਕਿਸੇ ਤੋਂ ਲੈ ਲਿਆ, ਛਪਾ ਛਪਾ ਕੇ। ਹੁਣ ਅੱਜ ਕੱਲ ਪੰਗਾ ਬੜਾ ਵਾ, ਕਿੱਧਰ ਨੂੰ ਬੰਦਾ ਜਾਵੇ ਦੱਸ? ਕਿੱਥੋਂ ਬੰਦਾ ਜਾ ਕੇ ਕਰਜ਼ਾ ਲਵੇ ਫੇਰ?
ਤੇ ਉੱਥੇ ਦੋ ਕਨਾਲਾਂ ਪੈਲੀ ਵੇਚ ਛੱਡੋ ਵਿੱਚੋਂ।
ਦੋਵਾਂ ਕਨਾਲਾਂ ਨਾਲ ਨਹੀਂ ਨਾ ਸਰਦਾ, ਦੋਵਾਂ ਕਨਾਲਾਂ ਨਾਲ ਇੱਕ ਬੈਂਕ ਦੀਆਂ ਵੀ ਕਿਸ਼ਤਾਂ ਨਹੀਂ ਪੂਰੀਆਂ ਹੁੰਦੀਆਂ।
ਤੁਸੀਂ ਤੇ ਜਦੋਂ ਘਰ ਆਉਂਦੇ ਨਾ, ਏਦਾਂ ਹੀ ਕਰਜ਼ੇ ਦੀਆਂ ਹੀ ਗੱਲਾਂ ਕਰਦੇ ਰਹਿੰਦੇ। ਕਿਤੇ ਬੰਦਾ ਹੋਰ ਖੁਸ਼ੀ ਦੀ ਵੀ ਗੱਲ ਕਰ ਲਿਆ ਕਰੋ। ਚੌਵੀ ਘੰਟੇ ਕਰਜ਼ਾ ਕਰਜ਼ਾ ਕਰਜ਼ਾ।
ਖੁਸ਼ੀ ਦੀ ਤਾਂ ਤਾਂ ਹੀ ਕਰੀਏ ਜੇ ਕੋਈ ਖੁਸ਼ੀ ਹੋਵੇ ਤੇ।
ਆਖਰ ਨਹੀਂ ਆ ਚੱਲੀ, ਲੱਥ ਜਾਣਗੇ ਜੇ ਚੜ ਗਏ ਆ ਤੇ।
ਤੈਨੂੰ ਤਾਂ ਫਿਕਰ ਹੀ ਕੋਈ ਨਹੀਂ।
ਤੇ ਫਿਕਰ ਕੀਤਾ ਕਰਜ਼ਾ ਲੱਥ ਜਾਣਾ। ਉਹ ਗੱਲ ਕਰਦੇ ਹੁੰਦੇ। ਰੋਟੀ ਬਣਾਈ? ਮੈਂ ਰੋਟੀ ਲੈ ਕੇ ਆਵਾਂ?
ਲੱਥ ਤੇ ਜਾਊਗਾ ਪਰ ਪੈਲੀ ਵਿਕ ਜਾਣੀ ਸਾਰੀ।
ਉਹ ਕੋਈ ਗੱਲ ਨਹੀਂ, ਵਿਕ ਜੂਗੀ ਤੇ ਕਮਾਈ ਕਰਾਂਗੇ ਤੇ ਫੇਰ ਬਣਾ ਲਾਂਗੇ।
ਆਹੋ, ਬਹੁਤ ਸਸਤੀ ਆ ਨਾ, ਫਿਰ ਬਣਾ ਲੈਣੀ ਆ। ਚਾਲੀ ਚਾਲੀ ਲੱਖ ਨੂੰ ਕਿੱਲਾ ਹੋ ਗਿਆ ਵਾ, ਫਿਰ ਬਣਾ ਲੈਣੀ ਇਹਨੇ। ਮੈਨੂੰ ਇੰਨਾ ਡਰ ਲੱਗਣ ਡਿਆ ਵਾ ਇਹਨੂੰ, ਜਦੋਂ ਮੈਂ ਕਹਿਣਾ ਵਾ ਇਹ ਨਾ ਹੀ ਨਹੀਂ ਲੈਂਦੀ ਕਰਜ਼ੇ ਦਾ, ਇਹਨੂੰ ਟੈਨਸ਼ਨ ਹੀ ਕੋਈ ਨਹੀਂ। ਕਹਿੰਦੀ ਕੋਈ ਗੱਲ ਨਹੀਂ, ਪੈਲੀ ਵਿਕ ਜੂ ਤਾਂ ਵੀ ਕੋਈ ਗੱਲ ਨਹੀਂ। ਇਹ ਕਿਹੜੀ ਮਿੱਟੀ ਦੀ ਬਣੀ ਆ? ਕੰਮ ਬੜਾ ਖਰਾਬ ਹੋਇਆ ਵਾ। ਮੈਂ ਵੀ ਕੋਈ ਸਿਆਣਪ ਨਹੀਂ ਕੀਤੀ, ਮੈਂ ਵੀ ਚੁੱਕੀ ਗਿਆ ਕਰਜ਼ਾ ਤੇ ਐ ਵਧੀਆ ਬਸ ਖਰਚੀ ਗਿਆ ਜਿੱਥੇ ਜੀ ਕਰਦਾ। ਗੱਡੀ ਲੱਲੀ, ਮੋਟਰਸਾਈਕਲ ਲੱਲੇ, ਰਿਸ਼ਤੇਦਾਰਾਂ 'ਚ ਵਧੀਆ ਗਏ, ਕੱਪੜੇ ਲੀੜੇ ਮਹਿੰਗੇ ਪਾ ਲਏ ਹੈਂ। ਜੇ ਹੁਣ ਨੂੰਹ ਗਈ ਆ ਤਾਂ ਉਹਨੂੰ ਤੂੰ ਸੋਨੇ ਦੀ ਚ- ਚੈਨ ਵੱਲੋਂ ਕਹਿਣ ਡਈ ਆ ਤੇ ਉਹ ਤੈਨੂੰ ਚਾਂਦੀ ਦੀ ਕਹਿਣ ਡਈ, ਤੇਰੇ ਨਾਲੋਂ ਤੇ ਉਹ ਸਿਆਣੀ ਆ। ਹੱਦ ਹੋ ਗਈ ਇਹਦੀ ਵਾਲੀ।
ਮੰਮੀ, ਮੰਮੀ, ਕੀ ਗੱਲ ਆ? ਉੱਠੋ ਤਾਂ।
ਪੁੱਤ ਕੀ ਕਰਾਂ, ਮੇਰਾ ਤੇ ਨਾ ਘਰ ਖਲੋਣ ਨੂੰ ਜੀ ਨਹੀਂ ਕਰਨ ਡਿਆ ਹੁਣ।
ਦੱਸ ਕੀ ਗੱਲ ਆ ਮੰਮੀ, ਤੁਸੀਂ ਇਦਾਂ ਕਿਉਂ ਕਰਨ ਡਏ ਜੇ?
ਗੱਲ ਕੀ ਆ ਪੁੱਤ, ਇਹ ਤੋਂ ਵੱਡੀ ਹੋਰ ਗੱਲ ਕਿਹੜੀ ਹੋਣੀ ਆ? ਇੱਕ ਮਹਾਮੀਰ ਦੀ ਕਿਰਨ ਜਾਗੀ ਸੀਗੀ ਵੀ ਚੱਲ ਬਾਹਰ ਜਾਊਗਾ, ਸਾਡੇ ਵੀ ਕਿਤੇ ਦਿਨ ਮੁੜਨਗੇ, ਪਰ ਪੁੱਤ ਨੇ ਜਵਾਬ ਦੇ ਕੇ ਨਾ ਆਸਾਂ ਤੇ ਪਾਣੀ ਫੇਰਤਾ ਵਾ। ਮੈਨੂੰ ਤੇ ਨਾ ਦੁੱਖ ਹੋਣ ਡਿਆ ਵੀ ਮੈਂ ਕੀ ਕਰਾਂ ਹੁਣ।
ਦੱਸ ਮੰਮੀ, ਤੁਸੀਂ ਇਦਾਂ ਕਿਉਂ ਕਰਨ ਡਏ ਜੇ? ਮੈਨੂੰ ਤੇ ਆਪ ਬੜਾ ਹੋਣ ਡਿਆ ਵਾ ਵੀ ਇਦਾਂ ਕਿਉਂ ਕਰਦੇ ਆ ਇਹ। ਦੱਸ ਕਿਸੇ ਨਾ ਕਿਸੇ ਪਾਸੇ ਇੰਤਜ਼ਾਮ ਹੋ ਹੀ ਜਾਣਾ ਸੀ, ਅਸੀਂ ਨਹੀਂ ਲੈਂਦੇ ਉਹਨਾਂ ਕੋਲ ਪੈਸੇ।
ਪਰ ਇਹ ਤੇ ਨਾ ਗੱਲ ਹੀ ਨਹੀਂ ਕਰਨ ਦਿੰਦਾ ਕਿਸੇ ਨੂੰ। ਚੱਲ ਆਪਾਂ ਜਿੱਦਾਂ ਮਰਜ਼ੀ ਕਰਦੇ ਕਰਦੇ ਤੇ ਸਹੀ ਨਾ ਕੁਛ ਨਾ ਕੁਛ। ਜਦੋਂ ਇਹ ਕੋਰਾ ਜਵਾਬ ਦੇ ਗਿਆ ਵੀ ਮੈਂ ਜਾਣਾ, ਇਹ ਕਹਿੰਦਾ ਵੀ ਮੈਂ ਨਹੀਂ ਕਿਤੇ ਜਾਣਾ, ਤੇ ਪੁੱਤ ਆਪਾਂ ਕੀ ਕਰਾਂਗੇ ਫਿਰ?
ਇਹ ਸੋਚ।
ਇਹਨੂੰ ਤੇ ਮੈਂ ਬੜੀ ਵਾਰੀ ਕਿਹਾ ਵੀ ਇਦਾਂ ਦੇ ਮੂੰਹ ਗੱਲ ਨਾ ਕੱਢਿਆ ਕਰੋ, ਪਤਾ ਨਹੀਂ ਕਿਉਂ ਗੱਲ ਕੀ ਇਹਨਾਂ ਦੇ ਦਿਮਾਗ 'ਚ ਪੈ ਗਿਆ ਵਾ।
ਸਮਝ ਨਹੀਂ ਆਉਂਦੀ ਪੁੱਤ ਵੀ ਇਹਨੇ ਕਰਨਾ ਕੀ ਆ, ਮੈਨੂੰ ਤੇ ਇਹ ਨਹੀਂ ਪਤਾ ਲੱਗਦਾ। ਚੱਲ ਜੇ ਹੁਣ ਤੇਰੇ ਪੇਕਿਆਂ ਨੇ ਸਾਰਾ ਕੁਝ ਚੁੱਕਿਆ ਸੀ ਸਿਰ ਦੇ ਉੱਤੇ ਹਨਾ, ਜ਼ਿੰਮੇਵਾਰੀ ਪੂਰੀ ਲਈ ਸੀਗੀ ਵੀ ਆਪਾਂ ਇਹਨੂੰ ਘੱਲਾਂਗੇ ਬਾਹਰ ਹਨਾ, ਸਾਰੀ ਜ਼ਿੰਮੇਵਾਰੀ ਉਹਨਾਂ ਦੀ ਸੀ। ਇਹ ਉੱਥੇ ਨਹੀਂ ਜਾਣ ਨੂੰ ਮੰਨਿਆ ਤੇ ਇਹਨੇ ਹੋਰ ਕੀ ਕਰਨਾ ਵਾ? ਸਾਰੀ ਉਮਰ ਗੋਹਾ ਹੀ ਸੁੱਟੂਗਾ ਤੇ ਪੱਠੇ ਹੀ ਪਾਊਗਾ।
ਪਤਾ ਨਹੀਂ ਮੰਮੀ ਕੀ ਮਨ 'ਚ ਚੱਲਣ ਡਿਆ ਇਹਦੇ। ਮੈਂ ਤੇ ਆਪ ਕਹਿੰਦੀ ਤੁਹਾਡੇ ਸਾਹਮਣੇ ਵੇਖ ਲਓ ਮੇਰੇ ਕਿੱਦਾਂ ਗਲ ਪੈਣ ਡਏ ਸੀਗੇ।
ਪਤਾ ਕੀ ਆ, ਮੈਨੂੰ ਦੁੱਖ ਬੜਾ ਹੁੰਦਾ ਜਦੋਂ ਸਾਰਾ ਦਿਨ ਪੱਠੇ ਪਾਉਂਦਾ ਰਹਿੰਦਾ ਵਾ, ਗੋਹਾ ਸੁੱਟਦਾ ਰਹਿੰਦਾ। ਮੇਰਾ ਵੀ ਜੀ ਕਰਦਾ ਮੇਰਾ ਪੁੱਤ ਵੀ ਕਿਤੇ ਚੰਗਾ ਹੋਵੇ ਹੈ, ਇਹਦੇ ਵੀ ਕਿਤੇ ਦਿਨ ਬਦਲਣ। ਤੇ
ਪਰ ਇਹਨੂੰ ਇਹ ਵਾ ਨਾ ਵੀ ਜੇ ਉਹਨਾਂ ਕੋਲ ਪੈਸੇ ਲੈ ਲਏ ਤਾਏ ਹੋਣਾ ਕੋ ਤੇ ਇਹਨਾਂ ਨੂੰ ਫੇਰ ਨੀ ਗੱਲਾਂ ਕਰਨੋਂ ਹਟਣਾ ਨੂੰ।
ਚੱਲ ਪੁੱਤ, ਪਿਓ ਤੇਰੇ ਨੇ ਕੁਛ ਸੋਚ ਕੇ ਕਿਹਾ ਹੋਊਗਾ, ਹੋਰ ਕਿਸੇ ਪਾਸੇ ਨਹੀਂ ਕੋਈ ਚਾਰਾ ਚੱਲਣ ਡਿਆ, ਆ ਜਾ ਕੇ ਤੇ ਫਿਰ ਉਹਨੂੰ ਉਹੀ ਦਿਖਿਆ ਤੇ ਚੱਲ ਆਪਾਂ ਦੇ ਹੀ ਦੇਣੇ, ਆਪਾਂ ਕਿਹੜੇ ਰੱਖ ਛੱਡਨੇ ਆ। ਜੇ ਪਹੁੰਚ ਜੂਗਾ ਉੱਥੇ ਜਾ ਕੇ ਕੋਈ ਨਾ ਕੋਈ ਕਮਾਈ ਕਰੂਗਾ ਹੀ, ਕਿਹੜਾ ਵਿਹਲਾ ਬਹਿ ਰਹਿਣਾ ਜਾ ਕੇ ਇਹਨੇ।
ਚਲੋ ਉਹ ਤੇ ਮੰਮੀ ਹੈ ਵਾ, ਚੱਲ ਕਮਾਈ ਤੇ ਕਰਨੀ ਹੈ ਬਾਅਦ ਜਾ ਕੇ, ਚੱਲ ਅਸੀਂ ਲਾ ਵੀ ਦਵਾਂਗੇ ਪੈਸੇ ਉਹਨਾਂ ਦੇ, ਪਰ ਤੁਹਾਨੂੰ ਪਤਾ ਤੇ ਹੈਗਾ ਵੀ ਉਹ ਕਿੱਦਾਂ ਦੇ ਆ।
ਸਮਝ ਨਹੀਂ ਆਉਂਦੀ, ਪਤਾ ਨਹੀਂ ਕਈ ਟੈਨਸ਼ਨਾਂ ਉਤਰੀਆਂ ਮਨ ਤੇ ਚੜੀਆਂ ਵੀ ਪਤਾ ਨਹੀਂ ਸਾਰੀ ਜ਼ਿੰਦਗੀ ਏਦਾਂ ਨਿਕਲ ਜਾਣੀ ਆ। ਚੱਲ ਤੈਨੂੰ ਨੌਕਰੀ ਮਿਲ ਗਈ ਤੇ ਉਦੋਂ ਹੋਰ ਉਮੀਦ ਦੀ ਕਿਰਨ ਜਾਗੀ ਵੀ ਚੱਲ ਮੇਰੀ ਨੂੰਹ ਜਾਊਗੀ ਹਨਾ, ਤੇ ਫਿਰ ਸਾਡੇ ਘਰ ਦੀ ਥੋੜੀ ਬਹੁਤੀ ਤਰੱਕੀ ਹੋ ਗਈ। ਤੇ ਹੁਣ ਇਹ ਸੀਗਾ ਵੀ ਚੱਲ ਮੁੰਡਾ ਚੱਲ ਜੂਗਾ ਤੇ ਸਭ ਤੋਂ ਵਧੀਆ ਹੋ ਜਾਊਗਾ, ਤੇ ਪਰ ਉਹਨੇ ਤੇ ਸਾਰੀਆਂ ਆਸਾਂ ਤੇ ਪਾਣੀ ਫੇਰ ਕੇ ਰੱਖਤਾ ਵਾ।
ਚੱਲ ਮੰਮੀ ਤੁਸੀਂ ਨਾ ਟੈਨਸ਼ਨ ਲਓ ਇੰਨੀ, ਕੋਈ ਨੀ ਕਰਨੇ ਆ ਗੱਲ ਇਹਨਾਂ ਨਾਲ, ਮੈਂ ਲੈ ਕੇ ਆਉਣੀ ਇਹਨਾਂ ਨੂੰ। ਠੀਕ ਆ, ਤੁਸੀਂ ਨਾ ਏਦਾਂ ਮਨ ਭਰੋ।
ਵੇਖ ਲਾ ਸਮਝਾ ਕੇ ਇੱਕ ਵਾਰੀ, ਤੇਰੇ ਆਖੇ ਲੱਗਦਾ ਵਾ ਤੇ।
ਕੋਈ ਨੀ ਮੈਂ ਇੱਥੇ ਲੈ ਕੇ ਆਉਣੀ ਇਹਨਾਂ ਨੂੰ, ਤੇ ਤੁਸੀਂ ਏਦਾਂ ਨਾ ਕਰੋ, ਮੁੜ ਕੇ ਫੇਰ ਬਿਮਾਰ ਪਓਗੇ, ਕੀ ਫਾਇਦਾ ਵਾ।
ਕੀ ਕਰਾਂ ਪੁੱਤ, ਬਿਮਾਰ ਤੇ ਆਪੇ ਪੈਣਾ ਵਾ ਜਦੋਂ ਦਿਖੇ ਕੁਛ ਨਾ ਗਾੜੀ।
ਚੱਲ ਚੁੱਪ ਚੱਲ ਚੁੱਪ ਕਰੋ, ਮੈਂ ਲੈ ਕੇ ਆਉਣੀ ਇਹਨਾਂ ਨੂੰ, ਤੁਸੀਂ ਨਾ ਏਦਾਂ ਕਰੋ।
ਜੇ ਤੇ ਮੰਨ ਜਾਏਗਾ ਨਾ ਤੇ ਜ਼ਿੰਦਗੀ ਬਣ ਜੂਗੀ ਇਹਦੀ। ਮਾਂ ਪਿਓ ਕਿਹੜੇ ਸਦਾ ਬਹਿ ਰਹਿੰਦੇ ਆ, ਸਾਡਾ ਕੀ ਪਤਾ ਵਾ ਕਿੰਨਾ ਚਿਰ ਵਾ, ਸਾਲ ਵਾ ਕਿ ਛੇ ਮਹੀਨੇ ਆ, ਪਰ ਇਹਨਾਂ ਦੀ ਜ਼ਿੰਦਗੀ ਤੇ ਬਣ ਜੂਗੀ ਨਾ। ਮਾਂ ਪਿਓ ਤੇ ਸਾਰੀ ਉਮਰ ਮਰ ਜਾਂਦਾ ਬੱਚਿਆਂ ਕਰਕੇ, ਪਰ ਬੱਚਿਆਂ ਨੂੰ ਨਹੀਂ ਸਮਝ ਨਹੀਂ ਆਉਂਦੀ ਵੀ ਜੇ ਕੁਛ ਕਹਿਣ ਡੇ ਸਾਡੇ ਭਲੇ ਵਾਸਤੇ ਕਹਿਣ ਡੇ ਆ। ਪਤਾ ਨਹੀਂ ਕੀ ਕਰਨਾ ਇਹਨੇ।
ਨਹੀਂ ਨਹੀਂ ਯਾਰ, ਉਹ ਨਹੀਂ, ਮੇਰੀ ਗੱਲ ਸੁਣ, ਤੈਨੂੰ ਪਤਾ ਇੱਥੇ ਡੈਡੀ ਠੀਕ ਨਹੀਂ ਗੇ ਰਹਿੰਦੇ ਤੇ ਮੱਝਾਂ ਦਾ ਵੀ ਮੈਨੂੰ ਆਪ ਕਰਨਾ ਪੈਂਦਾ, ਪੱਠੇ ਵੱਢਣੇ ਕਦੀ ਕੁੱਖ, ਤੇ ਨਾਲ ਦੀ ਵੀ ਤੈਨੂੰ ਪਤਾ ਫਿਰ ਸਕੂਲੇ ਜਾਂਦੀ ਆ ਪੜ੍ਹਾਉਣ, ਤੇ ਉਹਨਾਂ ਨੂੰ ਛੱਡਣ ਜਾਣਾ ਪੈਂਦਾ, ਕਦੀ ਲੈ ਕੇ ਆਉਣਾ ਪੈਂਦਾ। ਉਹ ਨਹੀਂ, ਮੈਂ ਤੇਰੀ ਗੱਲ ਸਮਝਣ ਡਿਆ ਵਾਂ, ਪਰ ਮੇਰੀ ਗੱਲ ਸੁਣ, ਮੇਰੇ ਕੋਲ ਨਾ ਸੱਚੀ ਗੱਲ ਦੱਸਾਂ, ਇੱਕ ਤਾਂ ਯਾਰ ਪੈਸੇ ਵੀ ਹੈ ਨੀ ਗੇ, ਤੈਨੂੰ ਪਤਾ ਇੰਨੀ ਦੂਰ ਜਾਣਾ ਘੁੰਮਣ ਫਿਰਨ, ਤੇ ਜੇ ਪੈਸੇ ਨਾ ਹੋਣ ਤੇ ਫਿਰ ਕੀ ਫਾਇਦਾ ਜਾਣ ਦਾ। ਉਹ ਪੈਸੇ ਚੱਲ ਠੀਕ ਆ, ਤੂੰ ਖਰਚ ਲੇਗਾ, ਪਰ ਫਿਰ ਵੀ ਹੁੰਦਾ ਹੀ ਆ ਯਾਰ, ਆਪਣੇ ਕੋਲ ਪੈਸਾ ਹੋਣਾ ਚਾਹੀਦਾ ਵਾ। ਨਹੀਂ ਨਹੀਂ, ਕੋਈ ਗੱਲ ਨਹੀਂ, ਚੱਲ ਜਾਂਗੇ, ਕੋਈ ਨਹੀਂ, ਅਗਲੀ ਵਾਰੀ ਚੱਲ ਜਾਂਗੇ। ਹੁਣ ਤੁਸੀਂ ਹੋ ਆਓ ਮੇਰਾ ਵੀਰ। ਨਹੀਂ ਨਹੀਂ, ਹੋ ਆਓ ਤੁਸੀਂ, ਕੋਈ ਗੱਲ ਨਹੀਂ।
ਚੱਲ ਠੀਕ ਆ ਮੇਰਾ ਵੀਰ, ਠੀਕ ਆ। ਨਹੀਂ ਨਹੀਂ ਕੋਈ ਨਹੀਂ, ਤੁਸੀਂ ਚੱਲ ਜਾਓ। ਹਾਂ, ਮੈਂ ਅਗਲੀ ਵਾਰੀ ਚੱਲ ਜੂਗਾ ਤੁਹਾਡੇ ਨਾਲ, ਤੇ ਗੁੱਸਾ ਨਾ ਕਰੀ ਮੇਰਾ ਭਰਾ ਚੰਗਾ, ਤੈਨੂੰ ਪਤਾ ਹੀ ਆ ਮੇਰਾ ਹਾਲਾਤ ਘਟਦੇ ਹਨਾ। ਹਾਂ ਠੀਕ ਆ, ਠੀਕ ਆ, ਠੀਕ ਆ।
ਕਿਹਦਾ ਫੋਨ ਸੀਗਾ?
ਓਏ ਫੋਨ ਆਉਣ ਡਿਆ ਸੀਗਾ, ਮੁੰਡਾ ਸੀ ਯਾਰ ਦੋਸਤ, ਉਹ ਚੱਲੇ ਈ ਉਹ ਸ਼ਿਮਲੇ ਘੁੰਮਣ, ਤੇ ਮੈਨੂੰ ਕਹਿਣ ਡਿਆ ਵੀ ਚੱਲ ਚੱਲੀਏ ਹੋ ਤਿਆਰ।
ਦੱਸ ਹਾਂ, ਇੱਥੇ ਘਰ ਦੇ ਹਾਲਾਤ ਕੀ ਆ, ਤੁਹਾਨੂੰ ਸ਼ਿਮਲੇ ਘੁੰਮਣ ਦੀ ਪਈ ਆ।
ਤੇ ਮੈਂ ਕਿਹੜਾ ਬੈਗ ਤਿਆਰ ਕਰ ਲਿਆ ਵਾ, ਮੈਂ ਵੀ ਮਨਾ ਹੀ ਕੀਤਾ ਉਹਨਾਂ ਨੂੰ, ਮੈਂ ਕਿਹਾ ਵੀ ਹੈ ਨਹੀਂ ਕਿ ਪੈਸੇ ਮੇਰੇ ਕੋਲ, ਮੈਂ ਨਹੀਂ ਜਾਣਾ।
ਤੇ ਤੁਸੀਂ ਆਓ ਅੰਦਰ ਮੇਰੇ ਨਾਲ, ਮੰਮੀ ਵੇਖੋ ਕਿੱਦਾਂ ਰੋਣ ਡਏ ਆ।
ਕਿਉਂ, ਮੰਮੀ ਨੂੰ ਕੀ ਹੋ ਗਿਆ ਹੁਣ?
ਤੁਸੀਂ ਆਪ ਹੀ ਤੇ ਮਨਾ ਕਰਤਾ ਵਾ ਵੀ ਮੈਂ ਨਹੀਂ ਬਾਹਰ ਜਾਣਾ, ਤੇ ਉਹਨਾਂ ਨੂੰ ਮਹਾਂ ਕਿਤੇ ਉਮੀਦ ਜਾਗੀ ਸੀਗੀ ਇੱਕ ਵੀ ਚੱਲ ਮੇਰਾ ਮੁੰਡਾ ਹੀ ਬਾਹਰ ਜਾਊਗਾ ਤੇ ਅਸੀਂ ਵੀ ਕਿਤੇ ਸੌਖੇ ਹੋਵਾਂਗੇ।
ਤੇ ਯਾਰ ਮੇਰੀ ਗੱਲ ਸੁਣ, ਬਾਹਰ ਕੀ ਜਾਣਾ ਵਾ, ਪੈਸੇ ਹੋਣਗੇ ਤੇ ਬਾਹਰ ਜਾਊਂਗਾ।
ਤੇ ਦੱਸ ਹਾਂ, ਕਿ ਨਾ ਕਿਸੇ ਬੰਨੇ ਬੰਦੋਬਸਤ ਹੋ ਹੀ ਜਾਊਗਾ। ਤੁਸੀਂ ਏਦਾਂ ਨਾ ਕਰਦੇ ਆ ਤੇ ਉਹ ਕਿੰਨਾ ਦੁੱਖ ਲੱਗਣ ਡਿਆ ਵਾ ਵੀ ਮਹਾਂ ਕਿਤੇ ਬਣ ਡਿਆ ਸੀਗਾ।
ਤੇ ਨਾ ਮੈਂ ਤਾਂ ਹੀ ਕੀਤੀ, ਮੈਨੂੰ ਦਿਖਣ ਡਿਆ ਵਾ ਕਿ ਹੁਣ ਪੈਸੇ ਨਹੀਂ ਹੋਣਗੇ।
ਵੇਖੋ ਸਨੀ, ਮੈਂ ਤੁਹਾਡੀ ਗੱਲ ਨਾ ਚੰਗੀ ਤਰ੍ਹਾਂ ਸਮਝਣ ਡਈ ਆ, ਠੀਕ ਆ? ਨਾਲੇ ਇੱਕਦਮ ਹੀ ਨਾ ਕਿਸੇ ਨੂੰ ਤੋੜ ਕੇ ਜਵਾਬ ਨਹੀਂ ਦੇ ਦੇਣਾ ਚਾਹੀਦਾ, ਅਗਲੇ ਦਾ ਮਨ ਹੀ ਟੁੱਟ ਜਾਂਦਾ ਵਾ।
ਉਹ ਸਰਨ ਮੇਰੀ ਗੱਲ ਸੁਣ, ਮੇਰਾ ਜੀ ਕਰਦਾ ਵਾ ਵੀ ਮੰਮੀ ਨੂੰ ਦੁਖੀ ਕਰਾਂ, ਮੈਨੂੰ ਹੁਣ ਕੀ ਕਰਾਂ ਮੈਂ ਦੱਸ, ਫਾਹ ਲੈਣਾ ਜਦੋਂ ਪੈਸਾ ਹੀ ਨਹੀਂ ਕਿਤੇ ਬਣ ਡਿਆ, ਦੱਸ ਕੀ ਕਰਾਂ ਫਿਰ।
ਚਲੋ ਸਨੀ, ਛੱਡੋ ਸਾਰੀਆਂ ਗੱਲਾਂ ਤੇ ਚਲੋ ਨਾ ਉੱਠ ਕੇ ਅੰਦਰ ਚਲੋ, ਮੰਮੀ ਲਾਗੇ। ਉਹਨੂੰ ਵੀ ਹੋਊਗਾ ਵੀ ਮੇਰਾ ਮੁੰਡਾ ਲਾਗੇ ਆਣ ਕੇ ਬੈਠਾ ਵਾ, ਕੋਈ ਦੁੱਖ ਸੁੱਖ ਕੀਤਾ ਵਾ। ਤੁਸੀਂ ਜਦੋਂ ਨਹੀਂ ਬਾਹਰ ਆਣ ਕੇ ਬਹਿ ਜਾਂਦੇ ਜੇ, ਉਹਦਾ ਰੋ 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 ਕੇ ਬੁਰਾ ਹਾਲ ਅੰਦਰ।
ਚੱਲ ਆ।
ਚਲੋ ਇੱਧਰ ਆਓ ਤੁਸੀਂ।
ਮੰਮੀ, ਕੀ ਗੱਲ ਹੋਈ ਆ?
ਮੈਂ ਗੱਲ ਦਾ ਤੈਨੂੰ ਨਹੀਂ ਪਤਾ ਹੈ ਪੁੱਤ, ਮੈਂ ਚਾਹੁੰਦੀ ਆ ਕਿ ਤੂੰ ਗੋਹੇ ਚੋਂ ਬਾਹਰ ਨਿਕਲ, ਡੰਗਰਾਂ ਦੇ ਪੱਠੇ ਪਾ ਪਾ ਕੇ ਤੇਰੀ ਮੱਤ ਮਾਰੀ ਗਈ ਆ।
ਹਾਂ।
ਤੇ ਮੈਂ ਵੀ ਚਾਹੁੰਦੀ ਆ ਕਿਤੇ ਚੰਗਾ ਕਾਰੋਬਾਰ ਲੱਭੇ ਤੈਨੂੰ ਤੇ ਕਿਤੇ ਤੂੰ ਵੀ ਸਾਹ ਬਣੇ ਹੈ। ਇੱਕ ਮਾਂ ਨੀ ਕੀ ਵੇਖ ਸਕਦੀ ਆਪਣੇ ਬੱਚੇ ਨੂੰ ਤੰਗੀ ਵਿੱਚ।
ਮੰਮੀ ਮੈਂ ਤੇਰੀ ਗੱਲ ਸਮਝਦਾ ਵਾਂ, ਪਰ ਮੇਰੀ ਗੱਲ ਸੁਣ ਨਾ, ਕਿੱਥੋਂ ਪੈਸੇ ਕਰਨੇ ਆ? ਮੈਂ ਤੇ ਤਾਂ ਹੀ ਮਨਾ ਕੀਤਾ ਵਾ।
ਵੇਖ ਪੁੱਤ, ਅਸੀਂ ਤੇਰੇ ਮਾਂ ਪਿਓ ਵਾਂ, ਅਸੀਂ ਕੁਝ ਵੀ ਕਰ ਸਕਦੇ ਆਂ ਆਪਣੇ ਬੱਚਿਆਂ ਦੀ ਖਾਤਰ, ਠੀਕ ਵਾ ਨਾ? ਤੈਨੂੰ ਇਹ ਗੱਲ ਨਾਲ ਕੀ ਲੱਗੇ, ਜਿੱਦਾਂ ਮਰਜ਼ੀ ਆਪਾਂ ਹੱਥ ਭੰਨੀਏ ਪੱਟ ਭੰਨੀਏ, ਜਿੱਥੋਂ ਮਰਜ਼ੀ ਪੈਸੇ ਲਿਆਈਏ, ਤੂੰ ਹਾਂ ਕਰ ਹਾਂ ਜਾਣ ਵਾਸਤੇ। ਚੱਲ
ਚੱਲ ਚੱਲ ਕੋਈ ਨਹੀਂ ਮੰਮੀ, ਮੈਂ ਚੱਲ ਜੂੰਗਾ, ਜਿੱਦਾਂ ਤੁਸੀਂ ਕਹਿੰਦੇ ਹੋ ਨਾ ਮੈਂ ਚੱਲ ਜੂੰਗਾ, ਜਿੱਥੋਂ ਪੈਸੇ ਹੁੰਦੇ ਆ ਤੁਸੀਂ ਕਰ ਦਿਓ, ਮੈਂ ਚੱਲ ਜੂੰਗਾ।
ਚੱਲ ਸ਼ੁਕਰ ਵਾ ਕਿਤੇ ਹੈ ਕਿਤੇ ਤੇਰੇ ਦਿਮਾਗ 'ਚ ਵੀ ਗੱਲ ਪੈ ਗਈ ਆ।
ਉਹ ਮੈਂ ਮੰਮੀ ਤੁਹਾਨੂੰ ਨਹੀਂ ਵੇਖ ਸਕਦਾ ਏਦਾਂ, ਤੁਹਾਨੂੰ ਚੰਗਾ ਭਲਾ ਪਤਾ ਵਾ।
ਚੱਲ ਪੁੱਤ, ਮੈਂ ਕਿਹੜਾ ਵੇਖ ਸਕਨੀ ਆ, ਮੇਰਾ ਨੀ ਜੀ ਕਰਦਾ ਵੀ ਮੇਰਾ ਪੁੱਤ ਤਰੱਕੀ ਕਰੇ ਹੈ?
ਆਹੋ।
ਇਸੇ ਕਰਕੇ ਤੇ ਤੇਰੀ ਪਰੇਸ਼ਾਨ ਹੋ ਕੇ ਅੰਦਰ ਪੈ ਗਈ ਆਣ ਕੇ ਵੀ ਕੀ ਆ, ਜੇ ਕੋਈ ਉਮੀਦ ਦੀ ਕਿਰਨ ਦਿਖਦੀ ਆ ਤੇ ਤੂੰ ਨੀ ਪੈਰਾਂ ਤੇ ਪਾਣੀ ਪੈਣ ਦਿੰਦਾ।
ਨਹੀਂ ਚੱਲ ਕੋਈ ਨਹੀਂ, ਤੁਸੀਂ ਨਾ ਪਰੇਸ਼ਾਨ ਹੋਵੋ, ਤੁਸੀਂ ਕਰ ਲਓ ਜਿੱਦਾਂ ਵੀ ਹੁੰਦਾ ਵਾ ਕਰ ਲਓ, ਮੈਨੂੰ ਦੱਸ ਦਿਓ, ਮੈਂ ਚੱਲ ਜੂੰਗਾ।
ਚੱਲ ਮੈਂ ਏਦਾਂ ਕਰਦੀ ਫਿਰ ਫਿਰ ਮੈਂ ਤੇਰੇ ਪਿਓ ਨਾਲ ਸਲਾਹ ਕਰਨੀ ਆ ਵੀ ਪੈਸਿਆਂ ਦਾ ਇੰਤਜ਼ਾਮ ਕਰੀਏ ਜਿੱਦਾਂ ਮਰਜ਼ੀ ਆ।
ਕਰ ਲਓ। ਕਰ ਲਓ।
ਕੋਈ ਨਹੀਂ ਪੁੱਤ, ਜਿਹੜਾ ਮੇਰੇ ਕੋਲ ਮਾੜਾ ਮੋਟਾ ਸੋਨਾ ਪਿਆ ਵਾ ਨਾ, ਉਹ ਵੀ ਮੈਂ ਵੇਚ ਦੂੰਗੀ। ਮੈਂ ਸੋਨਾ ਪਾ ਕੇ ਕੀ ਲੈਣਾ ਵਾ?
ਚੱਲ। ਮੰਮੀ, ਤੂੰ ਟੈਨਸ਼ਨ ਨਾ ਲੈ, ਜੇ ਕਿਤੇ ਰੱਬ ਨੇ ਮੇਰੀ ਬਾਂਹ ਫੜ ਲਈ ਨਾ, ਜੇ ਮੈਂ ਬਾਹਰ ਚਲ ਗਿਆ ਤੇ ਤੇਰਾ ਸੋਨਾ ਉੱਦੇ ਦਾ ਉਦਾਂ ਹੀ ਵਾਪਸ ਆਊਗਾ।
ਲੈ ਦੱਸ ਪੁੱਤ, ਤੇਰੇ ਨਾਲੋਂ ਚੰਗਾ ਸੋਨਾ? ਸੋਨਾ ਪਾ ਕੇ ਮੈਂ ਕੀ ਕਰਨਾ ਵਾ? ਤੂੰ ਨਾ ਸੋਨਾ ਸਾਰਾ ਸ਼ਰਨ ਨੂੰ ਬਣਾ ਕੇ ਦਵੀਂ, ਮੇਰੀ ਨਹੁੰ ਪਾਊਗੀ।
ਨਹੀਂ ਕੋਈ ਨਹੀਂ, ਮੈਂ ਕਹਿਣਾ ਵਾ ਤੁਹਾਨੂੰ ਵੀ ਦੇਣਾ ਵਾ ਤੇ ਸਰਨ ਨੂੰ ਵੀ ਦੇਣਾ ਵਾ।
ਲੈ ਦੱਸ, ਮਾਵਾਂ ਵਾਸਤੇ ਤੇ ਇੰਨਾ ਹੀ ਬੜਾ ਵਾ ਵੀ ਆਪਣੇ ਪੁੱਤ ਜਿਹੜੇ ਆ ਨਾ, ਉਹ ਕਿਤੇ ਕਾਰੋਬਾਰ ਤੇ ਲੱਗ ਜਾਣ। ਏਦੋਂ ਵੱਡੀ ਠੰਡ ਕੋਈ ਨੀ ਗੀ।
ਮੰਮੀ, ਮੇਰਾ ਵੀ ਜੀ ਕਰਦਾ ਵਾ ਵੀ ਸਾਡੀ ਵੀ ਜ਼ਿੰਦਗੀ ਬਦਲੇ, ਅਸੀਂ ਵੀ ਗੱਡੀਆਂ ਲਈਏ, ਅਸੀਂ ਵੀ ਘੁੰਮੀਏ ਲੋਕਾਂ ਵਾਂਗੂ, ਪਰ ਮੈਨੂੰ ਆਪਣੇ ਘਰ ਦੇ ਹਾਲਾਤ ਵੇਖਣ ਡੇ ਆ। ਮੈਂ ਤਾਂ ਇਹ ਗੱਲ ਕਹੀ ਸੀ ਵੀ ਆਪਾਂ ਇੰਨਾ ਕਰਜ਼ਾ ਚੁੱਕ ਲਾਂਗੇ, ਜੇ ਕਿਤੇ ਗਾੜੀ ਗੱਲ ਨਾ ਨਾ ਬਣੀ ਤੇ ਆਪਾਂ ਫਸ ਜਾਣਾ ਵਾ।
ਨਹੀਂ ਪੁੱਤ, ਨਹੀਂ ਫਸਦੇ। ਹੁਣ ਤੇਰੇ ਸਹੁਰਿਆਂ ਨੇ ਜ਼ਿੰਮੇਵਾਰੀ ਚੁੱਕੀ ਆ ਸਾਰੀ, ਉਹਨਾਂ ਨੇ ਕੁਛ ਨਾ ਕੁਛ ਵੇਖਿਆ ਹੀ ਆ, ਉਹਨਾਂ ਤੇਰਾ ਮਾੜਾ ਥੋੜੀ ਕਰਨਾ ਚਾਹੀਦਾ ਆ।
ਨਹੀਂ, ਉਹ ਤੇ ਚੰਗਾ ਹੀ ਸੋਚਦੇ ਆ ਮੇਰੇ ਬਾਰੇ।
ਆਹੋ,
ਆਹੋ, ਦੇ ਹੌਸਲੇ ਨਾਲ ਗੱਲ ਕਰ ਲੈਂਦੇ ਤੇ ਨਾ ਹੀ ਟੈਨਸ਼ਨ ਹੁੰਦੀ।
ਨਾ ਹੀ ਟੈਨਸ਼ਨ ਪੈਂਦੀ। ਇਹਨੇ ਤਾਂ ਪੁੱਤ ਬਿਲਕੁਲ ਹੀ ਕਹਿ ਤਾ ਵੀ ਲਓ ਮੈਂ ਨਹੀਂ ਜੇ ਜਾਣਾ, ਮੈਂ ਕਿਤੇ ਨਹੀਂ ਜਾਣਾ ਬਸ।
ਉਹ ਮੰਮੀ, ਮੈਨੂੰ ਗੁੱਸਾ ਆਏਗਾ ਫਿਰ ਜਦੋਂ ਡੈਡੀ ਨੂੰ ਗੁੱਸਾ ਆਏਗਾ ਤੇ ਡੈਡੀ ਤੁਹਾਨੂੰ ਪਤਾ ਫਿਰ ਖੱਪ ਗਏ ਸੀਗੇ ਤੇ ਫਿਰ ਮੈਨੂੰ ਵੀ ਗੁੱਸਾ ਆ ਗਿਆ।
ਡੈਡੀ ਵਿਚਾਰਾ ਕੀ ਕਰੇ? ਡੈਡੀ ਨਹੀਂ ਚਾਹੁੰਦਾ ਵੀ ਮੇਰਾ ਪੁੱਤ ਬਾਹਰ ਜਾਵੇ ਤੇ ਸਾਰੀ ਉਮਰ ਤੇ ਡੰਗਰਾਂ 'ਚ ਹੀ ਕੱਢ ਛੱਡਣੀ ਓ।
ਚਲੋ ਕੋਈ ਨਹੀਂ ਮੰਮੀ, ਤੁਸੀਂ ਡੈਡੀ ਨਾਲ ਕਰੋ ਗੱਲ, ਜਿੱਦਾਂ ਡੈਡੀ ਕਹਿੰਦੇ ਆਪਾਂ ਕਰ ਲੈਂਦੇ ਆ।
ਚੱਲ ਠੀਕ ਆ ਪੁੱਤ, ਮਾਂ ਪਿਓ ਮਾੜਾ ਥੋੜੀ ਸੋਚਦੇ ਆ, ਚੰਗਾ ਹੀ ਸੋਚਾਂਗੇ ਤੇਰੇ ਬਾਰੇ ਆਪਾਂ।
ਹਾਂ। ਆਹੋ, ਤੇ ਤੂੰ ਇਹ ਟੈਨਸ਼ਨ ਨਾ ਲਓ, ਤੂੰ ਆਵੇ ਤੂੰ ਬਹਿ ਕੇ ਜਿੱਥੇ ਨਹੀਂ ਉੱਥੇ ਰੋਂਦਾ ਪੈਂਦੇ ਹੋ।
ਤੇ ਕੀ ਕਰਾਂ ਫਿਰ ਮੈਂ?
ਆਹੋ, ਮੈਂ ਤੁਹਾਨੂੰ ਕਹਿ ਦੇਣਾ ਚੱਲ ਜਾਊਂਗਾ।
ਨਹੀਂ, ਹੁਣ ਠੀਕ ਵਾ, ਹੁਣ ਮੈਂ ਗੱਲ ਕਰ ਲਈ ਤੇਰੇ ਪਿਓ ਨਾਲ ਫਿਰ, ਠੀਕ ਆ।
ਆਹੋ। ਚਲ ਠੀਕ।